ਮੈਂ ਦੱਸਦੇ, ਮੈਂ ਕੋਈ ਦਵਾਈ ਦਿੱਤੀ ਹੈ? ਕੋਈ ਗੋਲੀ
ਕਿੰਨੇ ਪਰਸੈਂਟ ਫਰਕ ਹੈ?
ਹੈਂ?
ਕਿੰਨੇ ਪਰਸੈਂਟ?
ਮੈਨੂੰ ਲੱਗਾ ਸਾਰੇ ਪਰਸੈਂਟੇਜ ਠੀਕ
ਸਾਰੇ ਪਰਸੈਂਟ ਠੀਕ ਹੈ। ਕਿੰਨੇ ਸਾਲ ਦੀ ਬਿਮਾਰੀ ਸੀ?
ਹੈ।
ਕਿੰਨੇ ਸਾਲ ਦੀ ਬਿਮਾਰੀ?
ਹੈਗੀ 2-3 ਸਾਲਾਂ ਦੀ।
2-3 ਸਾਲਾਂ ਦੀ। ਮੈਂ ਕੋਈ ਗੋਲੀ ਦਿੱਤੀ ਹੈ?
ਨਾ।
ਫਿਰ ਆਹੀ ਚੀਜ਼ਾਂ ਨੇ ਸਾਨੂੰ, ਇਹੀ ਚੀਜ਼ਾਂ ਨੇ ਖਰਾਬ ਕਰਤਾ। ਹੁਣ ਜਿਹੜੀ ਮੈਂ ਗੱਲ ਦੱਸੀ ਸੀ, ਅੱਜ ਤੋਂ ਬਾਅਦ ਸ਼ਾਇਦ ਚੇਤੇ ਰਵੇ, ਫੁੱਲ
ਹੂੰ।
ਫੁੱਲ ਰਹੂਗੀ। ਹੁਣ ਇਹੀ ਚੀਜ਼ਾਂ ਛੋਟੀਆਂ ਛੋਟੀਆਂ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ
ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹੈ। ਇਹ ਆਪਾਂ ਨੂੰ ਨਾ ਤਾਂ ਕੋਈ ਦੱਸਣ ਵਾਲਾ ਅੱਜ ਕੋਈ ਦੱਸਦੇ ਇਹ ਗੱਲਾਂ।
ਹਾਂ। ਨਹੀਂ ਲੱਗਦਾ ਜੀ।
ਅਰੇ ਆਹ ਰੋਗ ਤੁਹਾਡੇ ਆਹ ਇੱਥੇ ਹੈ, ਗੋਡਾ ਕਿੱਥੇ ਹੈ, ਬਣਦੇ ਕਿੱਥੋਂ ਨੇ ਹੈ।
ਹਾਂ ਜੀ।
ਪੂਰਾ ਲੈ ਲੈ ਹੁਣ ਮੇਰੇ ਤੇ, ਮੇਰੀਆਂ ਗੱਲਾਂ ਚੱਲਣ। ਉਹ ਤਾਂ ਬਾਈ ਦੀ ਸਪੀਚ ਦੇਣੀ ਸੀ, ਦੇ ਦਿੱਤੀ। ਤੂੰ ਵੀ ਹੁਣ ਆਹ ਸਾਡਾ ਇੱਕ ਮੇਰਾ ਆ ਜਵਾਕ ਜਾ, ਸਾਰਾ ਦਿਨ ਪੂਛ ਮਰੋੜੀ ਜਾਊ ਮੋਬਾਈਲ, ਕੰਮ ਕਰਕੇ ਇਹ ਨਹੀਂ ਰਾਜੀ ਹੈ।
ਹਾਂਜੀ। ਠੀਕ ਹੈ ਜੀ, ਠੀਕ।
ਕਰਦੇ ਨੇ, ਹੁਣ ਵਾਲੇ ਨਹੀਂ ਕਰਦੇ, ਹੁਣ ਵਾਲੇ ਤਾਂ ਖਤਮ ਨੇ।
ਨਾ ਹੁਣ ਸਹੀ ਗੱਲ ਹੈ ਜੀ। ਹਾਂ।
ਇਹ ਤਾਂ ਆਪਣੇ ਵਾਲੇ ਮਾੜੇ ਮੋਟਾ ਕਰੀ ਜਾਂਦੇ ਆ ਹੈ।
ਹਾਂ, ਆਪਾਂ ਬਹੁਤ ਕਰ ਲਏ ਜੀ।
ਇਹ ਅੱਜ ਮੈਂ ਕਹਿੰਦਾ ਸਵੇਰੇ ਕਿੰਨੇ ਵਜੇ ਸੁੱਤਾ? ਸੁੱਤਾ ਹੀ ਰਹੇ। ਹੁਣ ਰਾਤ ਕਾਹਦੇ ਵਾਸਤੇ?
ਹਾਂ,
11,
ਰਾਤ ਇਹਨਾਂ ਨੂੰ ਮੋਬਾਈਲ ਦੇਖਣ ਵਾਸਤੇ
ਰਾਤ ਸੌਣ ਵਾਸਤੇ ਜੀ।
11 ਤੋਂ 3, 11 ਤੋਂ 3।
ਹੈ। ਇਹਨਾਂ ਦੇ ਰਾਤ ਨੂੰ ਮੋਬਾਈਲ ਦੇਖਣ ਵਾਸਤੇ ਦਿੱਤੀ ਇਹਨਾਂ ਨੂੰ।
ਦੇਖਣ ਵਾਸਤੇ। ਹਾਂ।
ਅਸੀਂ ਹੁਣ ਅਸੀਂ ਥੱਕੇ ਹੁੰਨੇ ਆ।
ਹਾਂ।
ਅਸੀਂ ਲੈ ਮੈਂ ਹੁਣ 8 ਵਜੇ ਨੂੰ, 9 ਵਜੇ ਨੂੰ ਆਇਆ ਪਿਆ ਹੋਊ।
ਹਾਂ ਜੀ, ਨੀਂਦ ਆਉਣੀ।
ਟੌਰ ਨਾਲ ਸੁੱਤਾ ਹੈ, ਆਪਦੀ ਮਸਤ ਨੀਂਦ।
ਹਾਂ ਜੀ। ਇਹ ਇਹ ਨਹੀਂ
ਇਹਨਾਂ ਨੂੰ ਨੀਂਦ ਹੀ ਨਹੀਂ ਆਉਂਦੀ ਹੈ।
ਇਹਨਾਂ ਨੂੰ ਆ ਗਈ, ਆਊਗੀ 4 ਵਜੇ ਤੱਕ ਜੀ।
ਹਾਂ, ਅੱਜ ਇੱਕ ਕਰੀ ਜਾਵੇ ਮੇਰੇ ਲਵੇ, ਦੱਸੀ ਜਾਵੇ। ਕਹਿੰਦਾ ਜੀ ਸਾਰੇ ਸੌ ਜਾਂਦੇ ਆ, ਕਹਿੰਦਾ ਫਿਰ ਮੈਂ ਚੱਕਦਾ ਮੋਬਾਈਲ ਵੀ ਹੁਣ ਤਾਂ ਸਾਰੇ ਸੌਂ ਗਏ।
ਹਾਂਜੀ।
ਕੀ ਕਹਿੰਦਾ? ਮੋਬਾਈਲ ਦੇਖ ਰਹੀ ਹੈ।
ਹਾਂ।
ਮੋਬਾਈਲ ਵੀ ਕਹਿੰਦਾ ਉਨੀ ਦੇਰ ਨਹੀਂ ਛੱਡਦਾ ਜਿੰਨਾ ਟਾਈਮ ਮੈਂ ਮੱਥੇ ਤੇ ਨਾ ਡਿੱਗਣ ਲੱਗਿਆ।
ਹਾਂਜੀ।
ਕਹਿੰਦਾ ਜਦੋਂ ਮੱਥੇ ਤੇ ਡਿੱਗ ਜਾਂਦਾ ਫੇਰ ਸਾਈਡ ਧਰ ਕੇ ਫੇਰ ਸੌਣਾ।
ਅੱਛਾ।
ਲੈ ਲੋਕਾਂ ਦੇ ਆਹ ਹਾਲਾਤ ਹੋ ਰਹੇ ਨੇ ਹੈ।
ਫੇਰ ਤਾਂ ਹੁੰਦਾ।
ਇਹ ਬੇੜਾ ਗਰਕ ਕਰਤਾ ਸਾਡਾ ਹੈ।
ਸਹੀ ਗੱਲ ਹੈ।
ਆਹ ਗੱਲਾਂ ਕੋਈ ਕਰਦਾ ਹੈ?
ਨਾ।
ਦੱਸ ਦਿਓ ਮੈਨੂੰ, ਤੁਸੀਂ ਕਿੰਨੇ ਲਵੇ ਜਾਏ, ਕਿੰਨੇ ਸਾਲ ਤੋਂ ਪਰੇਸ਼ਾਨ ਹੋ?
ਹਾਂ। ਹਾਂ, ਸਾਲ ਹੋ ਗਿਆ ਜੀ।
ਸਾਲ ਹੋ ਗਿਆ।
ਹੋਰ।
ਤੁਹਾਡੇ ਆਹ ਹੱਥ ਲਾਇਆ ਕਿਸੇ ਨੇ ਇੱਥੇ?
ਨਾ, ਉੱਥੇ ਨਹੀਂ ਨਾ।
ਦੱਸਿਆ ਕਿਸੇ ਨੇ? ਜਿਹੜੀਆਂ ਮੈਂ ਗੱਲਾਂ ਦੱਸੀ ਨਾ, ਕਿਸੇ ਨੇ ਕਰੀਆਂ ਤੁਹਾਡੇ ਨਾਲ?
ਕਿਸੇ ਨੇ ਨਹੀਂ।
ਕੋਈ ਨਹੀਂ ਕਰਦਾ, ਕਿਸੇ ਨੂੰ ਪਤਾ ਹੀ ਨਹੀਂ ਇਹ ਗੱਲਾਂ ਦਾ।
ਹਾਂ।
ਉਹ ਬਾਈ ਆ ਵਿਚਾਰਾ, ਪਤਾ ਨਹੀਂ ਕਿੰਨੇ ਕੁ ਰੁਪਏ ਲਾਤੇ ਹੋਣਗੇ ਦੋ ਦੋ ਸਾਲਾਂ ਦੇ ਵਿੱਚ। ਆ ਹੁਣ ਦੱਸਿਆ ਕਿੰਨੇ ਰੁਪਏ ਲਾਇਆ ਸੀ?
ਮੈਂ 500 ਦਾ ਉਰੇ ਦਿੱਤਾ ਪੇਟ ਤੇ।
ਅੱਛਾ।
ਮੈਂ ਕਿਹਾ ਮੇਰਾ ਮਾਸ ਪਾ ਗਿਆ ਜੀ।
ਅੱਛਾ।
ਮੈਂ ਰੈਸਟ ਕਰ ਤਾਂ ਟਾਈਮ ਹੀ ਨਹੀਂ ਹੈਗਾ ਕੋਈ।
ਹਾਂ।
ਫਿਰ ਮੈਂ ਕਿਹਾ ਲੈ ਤੈਨੂੰ ਸੌਂ ਜਾਂਦੇ।
ਅੱਛਾ। ਅੱਛਾ। ਇਹ
ਤੇ ਫਿਰ ਮੁੜ ਕੇ ਮੈਂ ਕੰਮ ਤੇ ਵਗ ਗਿਆ।
ਹਾਂ।
ਨਾ ਮੀਂਹ ਮੀਂਹ ਪੈਂਦੇ ਤੇ ਫਿਰਦਾ ਰਿਹਾ, ਅਗਲੇ ਦਿਨ ਫਿਰ ਚੱਕ ਲਿਆ। ਮੈਂ ਉਹਨੂੰ ਕਿਹਾ ਵੀ ਆਪਾਂ ਤਾਂ ਇਹ ਦਵਾ ਕੇ ਲਿਆਵਾਂਗੇ ਦਵਾਈ।
ਅੱਛਾ।
ਹੁਣ ਆਪਾਂ ਅਗਲੇ ਤੋਂ ਪੈਸੇ ਫੜਾਂਗੇ ਨਾ, ਅਗਲੇ ਨੂੰ ਆ ਪਤਾ ਨਹੀਂ ਲਿਆ ਕੇ ਪਤਾ ਨਾ।
ਹਾਂ। ਹਾਂ, ਵੀ ਉਹੀ ਕਰੀ ਜਾਂਦਾ ਹੈ, ਅਗਲੇ ਨੂੰ ਤਾਂ ਨਹੀਂ ਪਤਾ।
ਸਹੀ ਗੱਲ ਹੈ।
ਸਹੀ ਬਾਤ ਹੈ।
ਹਾਂ।
ਕਿਸੇ ਨੂੰ ਕੀ ਪਤਾ।
ਹਾਂ, ਇਹ ਵੀ ਗੱਲ ਹੈ ਵੀ।
ਫਿਰ ਮੈਂ ਉਸੇ ਤੇ ਲਾ ਦੀ ਗੱਲ, ਮੈਂ ਵੀ ਮੈਨੂੰ ਤਾਂ ਤੌਰ ਹੀ ਲਿਆ, ਮੈਂ ਇਕੱਲਾ ਨਹੀਂ ਜਾਂਦਾ।
ਹਾਂ। ਹੂੰ।
ਫਿਰ ਤਾਂ ਹੀ ਤੇਰੇ ਲਵੇ ਲੈ ਕੇ ਆਇਆ ਮੈਂ।
ਅੱਛਾ, ਤੂੰ ਮੇਰੇ ਲਈ ਲੈ ਕੇ ਆਏ ਤਾਂ ਤੂੰ ਦੱਸ ਦੇ ਕਿੰਨਾ ਫਰਕ ਹੈ।
ਨਜ਼ਾਰੇ ਦਿੱਤੇ ਆ ਨਾ ਭਾਈ ਨੇ।
ਹਾਂ।
ਹੈ ਮੈਂ ਕੋਈ ਤੈਨੂੰ ਪਹਿਲੀ ਗੱਲ ਨੰਬਰ 1, ਤੇਰੇ ਕੋਈ ਚੇਪੀ ਲਾਈ ਹੈ, ਤੈਨੂੰ ਕੋਈ ਗੋਲੀ ਦਿੱਤੀ ਹੈ?
ਨਹੀਂ।
ਬਸ ਇੱਕ ਮਿਹਨਤ ਕੀਤੀ ਹੈ।
ਮਿਹਨਤ ਕੀਤੀ।
ਤੇਰਾ ਦੇਖ ਲੈ ਹੌਸਲਾ, ਤੇਰਾ ਹੌਸਲਾ ਬਣਿਆ ਕਿ ਨਹੀਂ ਉਹਦੇ ਦਾ?
ਹਾਂ।
ਉਹਦੇ ਦਾ ਤੂੰ ਮਤਲਬ ਜਿੱਦਾਂ ਦਾ ਆਇਆ ਹੈਗਾ, ਤੂੰ ਇਹ ਦੱਸ ਦੇ ਤੂੰ ਆਪਣੇ ਆਪ ਨੂੰ ਕਿੰਨਾ ਕਹਿਣ ਲੱਗਾ ਵੀ ਮੈਂ ਠੀਕ ਹਾਂ।
ਹਾਂ।
ਆ ਭਾਈ ਨੂੰ ਵੀ ਤੂੰ ਨਾਲ ਲੈ ਆਇਆ ਅੱਜ।
ਹਾਂ।
ਹੈਂ, ਜੇ ਤੂੰ ਠੀਕ ਹੋਇਆ ਫੇਰ ਹੀ ਲੈ ਆਇਆ। ਹੈਂ?
ਸਹੀ ਗੱਲ ਹੈ ਜੀ, ਹਾਂ।
ਨਹੀਂ ਅਗਲਾ ਕਹਿੰਦਾ ਹੁਣ ਆ ਬਾਈ ਨੱਠ ਜਾਂਦਾ, ਇਹ ਵੀ ਬਣ ਜਾਣਾ, ਇਹਨੇ ਆਪ ਹੀ ਕਹਿਣਾ, ਇਹਦਾ ਆਪ ਹੋਰ ਚਾਰ ਨੂੰ ਲਿਆਇਆ ਕਰੋ ਟੰਗ ਕੇ ਨਾਲ।
ਇਹਨੂੰ ਵੀ ਬਣਾ ਦੇ ਵਧੀਆ।
ਹੋਰ।
ਹੁਣ ਇਹਦੇ ਹਾਂ।
ਪੁੱਛਣ ਲੱਗ ਗਿਆ ਅੰਦਰ ਜੀ। ਕਹਿੰਦਾ ਕਿੱਧਰ ਤੂੰ ਠੀਕ ਹੈ? ਮੈਂ ਉੱਥੇ ਜਾਊਂਗਾ।
ਹਾਂ।
ਮੈਂ ਆਇਆ ਤੈਨੂੰ ਵੀ ਲੈ ਕੇ।
ਜਿਹੜੀ ਸਲੋ ਕਨੈਕਸ਼ਨ ਚੱਲ ਰਿਹਾ।
ਹੈਂ?
Slow connection.
ਰੇ ਤੋਂ ਫੂਕਦਾ ਹੋਊਗਾ ਡਾਟਾ ਇਹਦਾ।
ਨਾ, ਡਾਟਾ ਤਾਂ ਪਿਆ।
ਇਹ ਛੱਡਦਾ ਇਹ ਛੱਡਣ ਵਾਲੀ ਬਣਾਏਂਗੇ।
ਪਿਆ ਗਾ ਨੈਟ ਤਾਂ।
ਇਹ ਦੇਖੋ, ਇੱਥੇ ਕਿਹਨੇ ਦੱਸਿਆ ਕਿਸੇ ਨੇ?
ਨਾ ਜੀ।
ਆਹ ਉਰੇ ਹੈ ਇਹ ਰੋਗ।
ਅੱਛਾ ਜੀ।
ਪਤਾ ਲੱਗਦਾ ਦੇਖ।
ਹਾਂ ਜੀ।
ਇਹ ਇੱਧਰ ਦੇਖਿਓ ਕਿੰਨਾ ਕੁ ਹੈ।
ਇੱਧਰ ਨਹੀਂ ਹੈ ਜੀ।
ਆਹੀ ਹੈ ਰੱਬ ਦੀ ਬਖਸ਼ੀ ਕਲਾ ਸਾਡੇ ਲਈ ਦਾ। ਸਾਡੇ ਤਾਂ ਨਾ ਵੀਰੇ ਉਸ ਪ੍ਰਮਾਤਮਾ ਨੇ ਕਿਹਾ, ਉਸ ਵਾਹਿਗੁਰੂ ਨੇ ਕਿਹਾ, ਉਸ ਮਾਲਕ ਨੇ ਕਿਹਾ, ਕਹਿੰਦਾ
ਬਸ ਪਿਆ ਜੀ ਮਾਸੜੇ ਦਾ ਉੱਤੇ ਤਾਂ ਮਾਰੇ ਲੈ।
ਆਹ ਤੇ ਟਰੈਕਟਰ ਵਾਂਗ ਉੱਠਦਾ ਸੀ, ਸਾਲਾ ਮਾਰਦਾ ਇਹਦੇ।
ਉਹ ਚੰਗਿਆੜਾ ਨਿਕਲਿਆ ਸੀ। ਅੱਜ ਨਹੀਂ ਪਤਾ ਲੱਗਿਆ, ਕੱਲ ਨਹੀਂ ਪਤਾ ਲੱਗਿਆ।
ਉਹ ਜਿਹੜਾ ਰੋਗ ਸੀ ਉਹਦਾ ਪੱਟਿਆ ਗਿਆ ਹੈ, ਪਤਾ ਕਿਵੇਂ ਲੱਗੂ?
ਹਾਂਜੀ।
ਲੈ। ਹੁਣ ਦੇਖੋ ਕਿੰਨਾ ਘਟ ਗਿਆ ਇੱਥੋਂ।
ਠੀਕ ਹੈ ਜੀ।
ਆਹ ਰੋਗ ਸੀਗੇ।
ਹਾਂ।
ਇੱਥੇ ਹੱਥ ਲਾਏ ਆ ਕਿਸੇ ਨੇ?
ਕਿਸੇ ਨੇ ਲਾਇਆ ਜੀ।
ਕਿੱਥੇ ਤੱਕ ਗਏ, ਕਿਸੇ ਨੇ ਦੱਸਿਆ ਹੋਊਗਾ?
ਨਾ।
ਲੈ ਸਿੱਧੇ ਹੋ ਜਾਓ ਫਿਰ, ਇਧਰਲੇ ਪਾਸੇ ਆ ਜਾਓ। ਲੈ ਹੁਣ ਗੋਡਾ ਇਕੱਠਾ ਕਰਕੇ ਦੇਖ। ਮੈਂ ਕੀ ਕਰੇ, ਦਵਾਈ ਦਿੱਤੀ ਹੈ, ਕੋਈ ਗੋਲੀ ਦਿੱਤੀ ਹੈ, ਕਿੰਨਾ ਫਰਕ ਪੈ ਗਿਆ ਫਿਰ? ਆਹੀ ਆਹੀ ਕਲਾਕਾਰੀ। ਅੱਛਾ, ਹੌਲੀ ਹੌਲੀ ਆਉਂਦਾ ਸੀ ਹੁਣ। ਮੇਰੇ ਲਈ ਨਾ ਮੈਂ ਆਉਂਦੀ ਹੈ, ਮੈਂ ਨਾ ਮੇਰਾ ਜਿਹਾ ਪਤਾ ਰੱਬ ਨੇ ਕਹਿੰਦੀ ਰੱਖੀ ਤੁਰਿਆ।
ਅੱਛਾ ਜੀ।
ਜ਼ਮੀਨ।
ਹਾਂ।
ਬਸ ਕਹਿੰਦਾ ਲੋਕਾਂ ਦੀ ਜਿਹੜੀ ਜ਼ਮਾਨਾ ਹੈ ਆਪਣੇ ਨਾਲ ਦਾ ਕਹਿੰਦਾ ਨਹੀਂ ਸਭ ਤੋਂ ਦੇ ਤੋਂ ਉਹ ਮੇਰੇ ਸੱਚੇ ਪਾਤਸ਼ਾਹ ਦਿੱਤਾ ਹੋਇਆ ਉਹ ਸਾਹਮਣੇ ਕਲ ਕੀਤਾ
ਹਾਂ। ਤੇਰੀ ਗੋਲੀਆਂ ਲੈ ਜਾਓ।
ਹਾਂ, ਮਾਤਾ ਗੋਲੀਆਂ ਖਵਾ ਹਾਂ ਲੋਕ ਤੁਰੇ ਫਿਰਦੇ ਨੇ ਹੈ। ਅੱਛਾ, ਕਿਸੇ ਪਤੀ ਹਾਂ ਕਰਦੇ
ਨਹੀਂ ਕਰਦਾ।
ਪਹਿਲਾਂ ਹੁਣ ਥੋੜੀ ਆਪਣੀ ਉਮਰ ਦੀ, ਮੇਰੀ ਉਮਰ ਦੀ ਥੋੜੀ ਪਹਿਲਾਂ ਲੋਕ ਕੀ ਕਰਦੇ ਸੀ? ਪਹਿਲਾਂ ਲੋਕਾਂ ਨੂੰ ਹੁਣ ਕਰਦਾ ਕੋਈ ਇਹ ਤੋਂ
ਹਾਂ।
ਉਹ ਲੈ ਕੇ ਕਹਿੰਦਾ ਗੀਣ ਕਰਾ ਕੇ ਐਕਸ਼ਨ ਸੀ ਬਣੀ ਵਾਸਤੇ
ਹਾਂ। ਹਾਂਜੀ। ਇੱਕ ਬਾਰ।
ਹਾਂ, ਨਹੀਂ, ਮੇਰੇ ਗੱਲਾਂ ਝੂਠ ਦੱਸੋ।
ਹਾਂ।
ਲੋਕਾਂ ਨੂੰ ਮੂਰਖ ਬਣਾਤਾ ਇਹਨਾਂ ਨੇ, ਡਾਕਟਰਾਂ ਨੇ ਮੂਰਖ ਬਣਾਤੇ ਸੀ।
ਠੀਕ ਹੈ ਜੀ।
ਹੈਂ? ਪਹਿਲਾਂ ਦੀ ਹੁੰਦੀ ਕਹਿੰਦੇ ਵੀ ਆ ਦੇ ਮੈਨੂੰ।
ਹਾਂ, ਮਾੜਾ।
ਹੁਣ ਕਿਸੇ ਨੂੰ ਪਤਾ ਕੋਈ ਵੱਧ ਤੇ ਘੱਟ ਨੇ, ਗੱਲ ਤੋਂ ਆਉਂਦੇ ਨੇ।
ਹਾਂ।
ਹਾਂ, ਮੈਨੂੰ ਤਾਂ ਦੇਖ ਲੱਗਦਾ ਇਹ ਗਿਆਨੀ ਦੇ ਲੱਗ ਦੇਖੋ ਹੁਣ ਹੈਗਾ ਇਹ ਹੀ ਹੈ।
ਹਾਂ, ਸਹੀ ਗੱਲ।
ਬੈਠ। ਲੈ।